ਪਟਿਆਲਾ ਦੇ ਥਾਣਾ ਕੋਤਵਾਲੀ ਦੇ ਇਲਾਕੇ ਵਿੱਚ ਪੈਂਦੇ ਪੋਲੋ ਗਰਾਊਂਡ ਨੇੜੇ ਇੱਕ ਢਾਬੇ ਤੇ ਦੇਰ ਰਾਤ ਰੋਟੀ ਖਾਣ ਤੋਂ ਬਾਅਦ ਅਗਿਆਤ ਨੌਜਵਾਨਾਂ ਨੇ ਹੋਟਲ 'ਚ ਕੰਮ ਕਰਨ ਵਾਲੇ ਨੌਕਰ ਨੂੰ ਬੁਰੀ ਤਰ੍ਹਾਂ ਨਾਲ ਚਾਕੂ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਦਾ ਕਹਿਣਾ ਹੈ ਕਿ ਮ੍ਰਿਤਕ ਨੌਜਵਾਨ ਦੀ ਪਹਿਚਾਣ ਸੰਤੋਸ਼ ਯਾਦਵ ਦੇ ਰੂਪ ਵਿੱਚ ਹੋਈ ਹੈ, ਜੋ ਪਿਛਲੇ ਕਾਫੀ ਸਮੇਂ ਤੋਂ ਕੋਹਲੀ ਢਾਬੇ ਦੇ ਉੱਪਰ ਕੰਮ ਕਰ ਰਿਹਾ ਸੀ। ਜਾਣਕਾਰੀ ਮੁਤਾਬਕ ਹਮਲਾਵਰ ਨੌਜਵਾਨ ਇਸ ਢਾਬੇ ਤੇ ਰੋਟੀ ਖਾਣ ਆਏ ਸੀ। ਬਿੱਲ ਨੂੰ ਲੈ ਕੇ ਤਕਰਾਰ ਹੋ ਜਾਣ ਤੋਂ ਬਾਅਦ ਇਹ ਭਾਣਾ ਵਰਤਿਆ ਹੈ। ਇਸ ਮੌਕੇ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਇਲਾਕੇ ਵਿੱਚ ਪੂਰੀ ਦਹਿਸ਼ਤ ਹੈ।
ਸਾਨੂੰ ਕੋਈ ਨੌ ਸਵਾ ਨੌ ਵਜੇ ਇਤਲਾਹ ਮਿਲੀ ਸੀ ਮਾਰਕੀਟ, ਉੱਥੇ ਕਿਸੇ ਨੇ ਚਾਕੂ ਮਾਰਿਆ ਉਹਨਾਂ ਦੇ ਵਰਕਰ ਦੇ, ਤੇ ਅਸੀਂ ਮੌਕੇ ਤੇ ਉੱਥੇ ਪੁੱਜੇ ਸੀ ਤੇ ਉਹ ਪਹਿਲਾਂ ਹੀ ਆਪਣਾ ਹਸਪਤਾਲ ਲਿਆ ਸੀ ਉਹਨੂੰ। ਸੰਤੋਸ਼ ਯਾਦਵ ਨਾਂ ਦਾ ਵਿਅਕਤੀ ਹੈ, ਉਮਰ ਦੀ ਚਾਲੀ ਕੁ ਸਾਲ ਹੈ, ਉਹਦੇ ਚਾਕੂ ਵੱਜੇ ਸੀਗੇ ਤੇ ਉੱਥੇ ਆਪਣਾ ਹਸਪਤਾਲ 'ਚ ਉਹਨੂੰ ਭੇਜਿਆ ਗਿਆ, ਉਹਦੀ ਇੱਥੇ ਮੌਤ ਹੋ ਗਈ ਹੈ।
ਸਰ, ਤੁਸੀਂ ਵੀ ਐਕਸੀਡੈਂਟ ਹੋ ਗਏ, ਕਾਰਨ ਮਾਮਲਾ ਕੀ ਸੀ ਇਹ?
ਇਹ ਕੋਈ ਪੈਸਿਆਂ ਦੇ ਲੈਣ ਦੇਣ ਪਿੱਛੇ ਬਿੱਲ, ਰੋਟੀ ਖਾਣ ਆਏ ਸੀ ਉਹ, ਤੇ ਉਹਨਾਂ ਪੈਸਿਆਂ ਦੇ ਪਿੱਛੇ ਹੋਇਆ।
ਕਾਰਨ ਕੀ ਸੀ ਇਹਨੂੰ?
ਉਹਦੀ ਅਸੀਂ ਪੜਤਾਲ ਕਰ ਰਹੇ ਹਾਂ, ਪੂਰੀ ਤਫਤੀਸ਼ ਕਰ ਰਹੇ ਹਾਂ।
ਕੋਈ ਫੁਟੇਜ ਆਏਗੀ ਸਰ ਸਾਹਮਣੇ?
ਫੁਟੇਜ ਚੈੱਕ ਕਰ ਰਹੇ ਹਾਂ, ਫੁਟੇਜ ਆਏਗੀ, ਫੁਟੇਜ ਆਈ ਹੈ, ਉਹ ਚੈੱਕ ਕਰ ਰਹੇ ਹਾਂ ਸਾਰੇ।
ਕੀ ਲੱਗਦਾ ਸਰ, ਕੋਹਲੀ ਢਾਬੇ 'ਚ ਨਾ ਪਹਿਲਾਂ ਵੀ ਇੱਕ ਇੰਸੀਡੈਂਟ ਹੋਈ ਸੀ, ਫਾਇਰਿੰਗ ਲੱਗੀ ਸੀ, ਹੁਣ ਮੌਤ ਹੋ ਗਈ ਬੰਦੇ ਦੀ।
ਅਸੀਂ ਪੂਰੇ ਜਿਹੜੇ ਉਹਦੇ ਪਰਿਵਾਰ ਦੇ ਬਿਆਨ ਲੈ ਕੇ ਪੂਰੀ ਉਹ ਜਿਹੜਾ ਬਣਦੀ ਕਾਰਵਾਈ ਪੂਰੀ ਕਰ ਅਹ ਕਰਨ ਦਾ ਪਰਚਾ ਦਰਜ ਕਰਾਂਗੇ ਤੇ ਪੂਰੀ ਤਫਤੀਸ਼ ਕਰਨ ਤੇ ਲਿਆਵਾਂਗੇ।
ਕਿੱਦਾਂ ਦੀ ਕਾਰਵਾਈ ਕਰੋਗੇ ਹੁਣ ਸਰ?
ਉਹਦੀ ਮੌਤ ਹੋ ਗਈ ਹੈ, ਮਰਡਰ ਦਾ ਕੇਸ ਹੋਏਗਾ ਤੇ ਉਹਦਾ ਐਫ I R ਦਰਜ ਕਰਕੇ ਉਹਦੇ ਪਰਿਵਾਰ ਦੇ ਬਿਆਨ ਲੈ ਕੇ ਜਿਵੇਂ ਬਿਆਨ ਹਨ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਕਿਉਂਕਿ ਜਿੱਦਾਂ ਜਿੱਦਾਂ ਕਿਹਾ ਜਾ ਰਿਹਾ ਕਿ ਗਈ ਹੈ। ਉਹਦੇ
ਅਸੀਂ ਫੁਟੇਜ ਫੁਟੇਜ ਚੈੱਕ ਕਰ ਰਹੇ ਸੀ, ਫੁਟੇਜ ਜਿਹੜੇ ਬੰਦੇ ਆਣਗੇ, ਬੰਦੇ ਆਇਡੈਂਟੀਫਾਈ ਕਰਕੇ ਬਾਈ ਨੇਮ ਉਹਨਾਂ ਦਾ ਵੈਰੀਫਾਈ ਕਰ ਲਾਂਗੇ ਅਸੀਂ ਸਾਰੇ। ਨਹੀਂ ਤੇ ਆ ਇਹ ਚਾਕੂ ਦੱਸ ਰਹੇ ਨੇ, ਚਾਕੂ ਜੇ ਬਰਾਮਦਗੀ ਕਰਨੀ ਬਾਕੀ ਹੈ, ਚਾਕੂ ਦੱਸ ਰਹੇ ਨੇ, ਚਾਕੂ ਮਾਰਿਆ।
ਕਿੱਦਾਂ ਦੇ ਹਥਿਆਰ ਨਾਲ ਵਾਰ ਹੋਇਆ? ਕਿੱਦੇ ਵਾਰ ਹੋਇਆ ਭਾਜੀ ਕੁਝ?
ਅਜੇ ਇਹਦੀ ਬੋਡੀ ਦੀ ਆਇਡੈਂਟੀਫਾਈ ਕਰਨੀ ਹੈ। ਉਹ ਮੈਂ ਹੁਣੇ ਆਪਣਾ ਹਸਪਤਾਲ 'ਚ ਆਇਆ, ਆਇਡੈਂਟੀਫਾਈ ਕਰਕੇ ਬੋਡੀ ਦੀ ਪੋਸਟਮਾਰਟਮ ਕਰਾ ਕੇ ਸਾਰੇ ਉਹਨਾਂ ਦੇ ਜਿੰਨੇ ਜ਼ਖਮ ਹੈਗੇ ਉਹ ਤੁਹਾਨੂੰ ਦੱਸਿਆ ਜਾਊਗਾ।
ਕਿੱਦਾਂ ਲੱਗਦਾ ਜੇ ਸ਼ਰਾਬ ਦੇ ਠੇਕੇ ਜਿਹੜੇ ਹਥਿਆਰ ਦੇ ਨਾਲ ਵੀ ਢਾਬੇ ਚੱਲ ਰਹੇ ਆ, ਉਹ ਵੀ ਦਾਰੂ ਬਣਾ ਰਹੇ, ਕਿ ਲੀਗਲ ਹੈ ਜੀ ਜਾਂ ਲੀਗਲ ਹੈ ਇਹਨਾਂ ਦੇ?
ਨਹੀਂ, ਦਾਰੂ ਵਾਲੀ ਕੋਈ ਗੱਲ ਨਹੀਂ ਉੱਥੇ ਬਿਆਨ ਦੀ ਆਈ ਉੱਥੇ ਰੋ- ਰੋਟੀ
ਕਿਉਂਕਿ ਸਰ, ਦਾਰੂ ਨੂੰ ਲੈ ਕੇ ਜੀ ਰੋਟੀ ਪਾਣੀ ਖਾ ਰਹੇ ਆ, ਦਾਰੂ ਹੀ ਪੀਂਦੇ ਆ ਸਰ।
ਆਹ ਰੋਟੀ ਦਾ ਢਾਬਾ, ਰੋਟੀ ਅ, ਆਮ ਲੋਕ ਖਾਣ ਆਉਂਦੇ ਨੇ, ਰੋਟੀ ਦਾ ਅ, ਕੰਮ ਚੱਲਦਾ ਉੱਥੇ ਤੇ ਰੋਟੀ ਇਹ ਰਿਕਵਰੀ ਅਜੇ ਤੱਕ ਨਹੀਂ ਕੁਝ ਹੋਈ। ਤੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ।